ਇਸ ਸਿਚੁਏਸ਼ਨ ਤੇ ਬੇਲ ਬਿਲਕੁਲ ਜਾਇਜ਼ ਸੀ। ਇਹ ਅਫਸੋਸ ਦੀ ਗੱਲ ਹੈ ਕਿ ਸਾਡੇ ਹਾਇਰ ਕੋਰਟ ਪੋਲੀਟੀਕਲ ਕੰਸੀਡਰੇਸ਼ਨ ਤੇ ਜਾਂ ਕਿਸੇ ਕਾਰਨ ਵਜੋਂ ਅਨ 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 ਅਨਪ੍ਰੈਸੀਡੈਂਟਡ ਆਰਡਰ ਪਾਸ ਕਰ ਰਹੇ ਨੇ ਇਸ ਕੇਸ ਵਿੱਚ। ਜਿਹੜਾ ਇਲੈਕਟੋਰਲ ਬੌਂਡ ਹੈ, ਉਹ ਇਸ ਤੋਂ ਘੱਟੋ ਘੱਟ ਸੌ ਗੁਣਾ ਵੱਡਾ ਸਕੈਮ ਹੈ।
ਹੂੰ
ਉਸ ਦੇ ਬਾਵਜੂਦ ਉਹਦੇ ਵਿੱਚ ਐਫ ਆਈ ਆਰ ਦਰਜ ਨਹੀਂ ਹੋਇਆ।
ਹੂੰ
ਇੱਥੇ ਈਡੀ, ਇਸ ਦਾ ਮਤਲਬ ਕਿ ਜਿਹੜਾ ਫੈਡਰਲ ਸਟਰਕਚਰ ਹੈ, ਜਿਹੜੀ ਰਿਸਪੈਕਟ ਔਰ ਵਰਕਿੰਗ ਰਿਲੇਸ਼ਨਸ਼ਿਪ ਸਟੇਟਸ ਦੀ ਔਰ ਯੂਨੀਅਨ ਗਵਰਨਮੈਂਟ ਵਿੱਚ ਹੋਣੀ ਚਾਹੀਦੀ ਹੈ, ਉਹ ਕਿਸੇ ਹਿਸਾਬ ਨਾਲ ਉਹ ਮਰਿਆਦਾ ਨੂੰ ਤੋੜਿਆ ਜਾ ਰਿਹਾ ਬਾय ਸੈਂਟਰਲ ਏਜੰਸੀ। ਸਾਬਤ ਕਰ ਦਿਓ ਤਾਂ ਠੀਕ ਹੈ, ਮਗਰ ਜ਼ਮਾਨਤ ਨਾ ਦੇਣੀ ਤਾਂ ਬਿਲਕੁਲ ਗਲਤ ਹੈ। ਐਕਸੈਪਟਡ ਸਟੈਂਡਰਡ, ਜਿਹੜੇ ਜੁਡੀਸ਼ੀਅਲ ਸਟੈਂਡਰਡਸ ਹੈ, ਉਸ ਹਿਸਾਬ ਨਾਲ ਹਰ ਹਾਲਤ ਵਿੱਚ ਇੱਦਾਂ ਦੇ ਕੇਸ ਵਿੱਚ ਤਾਂ ਐਂਟੀਸਿਪੇਟਰੀ ਬੇਲ ਵੀ ਮਿਲਣੀ ਚਾਹੀਦੀ ਸੀ, ਸਪੈਸ਼ਲੀ ਸਿਟਿੰਗ ਚੀਫ ਮਿਨਿਸਟਰ। ਜਾਂ ਤਾਂ ਉਹਨਾਂ ਨੇ ਕਿਸੇ ਵਿਟਨੈਸ ਨੂੰ ਤੰਗ ਕੀਤਾ ਹੋਵੇ, ਉਹਨੂੰ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕੀਤੀ ਹੋਵੇ, ਜਾਂ ਕੋਈ ਐਵੀਡੈਂਸ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੋਵੇ, ਜਾਂ ਉਹ ਦੇਸ਼ ਤੋਂ ਭੱਜਣਾ ਚਾਹੁੰਦੇ ਹੋਣ। ਇਹ ਤਿੰਨੋਂ ਚੀਜ਼ਾਂ chief minister, sitting chief minister ਦੇ ਬਿਲਕੁਲ ਲਾਗੂ ਨਹੀਂ ਹੁੰਦੀਆਂ। ਨਾ ਉਹਨੇ ਦੇਸ਼ ਛੱਡਣਾ, ਨਾ ਉਹ ਐਸੀ ਚੀਜ਼ ਹੈ ਕਿ ਕਿਸੇ ਹੋਰ ਦੇਸ਼ ਵਿੱਚ ਭੱਜ ਜਾਏਗਾ।
ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. Delhi ਦੇ ਸੀਐਮ ਮੁੱਖ ਮੰਤਰੀ ਨੇ ਜਿਹੜੇ ਔਰ ਆਮ ਆਦਮੀ ਪਾਰਟੀ ਦੇ ਕਨਵੀਨਰ, ਉਹਨਾਂ ਨੂੰ ਕੱਲ ਟ੍ਰਾਇਲ ਕੋਰਟ ਦਿੱਲੀ ਦਾ ਜਿਹੜਾ ਰੋਜ਼ ਐਵਨਿਊ ਕੋਰਟ ਹੈਗੀ ਹੈ, ਉਹਨੇ ਬੇਲ ਦੇ ਦਿੱਤੀ ਸੀਗੀ, ਜ਼ਮਾਨਤ ਦੇ ਦਿੱਤੀ ਸੀਗੀ। ਔਰ ਉਹਦੇ ਬਾਅਦ ਪਾਰਟੀ ਦੇ ਵਿੱਚ ਬੜੀ ਆਮ ਜਿਹੀ ਗੱਲ ਹੈ ਕਿ ਉਹਦੇ ਵਿੱਚ ਬਹੁਤ ਹੀ ਖੁਸ਼ੀ ਦੀ ਲਹਿਰ ਸੀਗੀ। ਸਾਰੇ ਪਾਰਟੀ ਦੇ ਜਿਹੜੇ ਲੀਡਰ ਸੀਗੇ, ਉਹ ਕਾਫੀ ਉਹਨਾਂ ਨੇ ਖੁਸ਼ੀਆਂ ਮਨਾਈਆਂ ਔਰ ਆਮ ਆਦਮੀ ਪਾਰਟੀ ਨੂੰ ਇੱਕ ਰਾਹਤ ਜ਼ਰੂਰ ਮਿਲੀ ਸੀਗੀ। ਪਰ ਅੱਜ ਸਵੇਰ ਹੁੰਦੇ ਹੁੰਦੇ ਤੱਕ ਹੀ ਇੱਕ ਵਾਰ ਫਿਰ ਤੋਂ ਨਵੀਂ ਸਿਚੁਏਸ਼ਨ ਪੈਦਾ ਹੋ ਗਈ ਹੈ, ਜਿਸ ਦੇ ਵਿੱਚ ਜਿਹੜੇ Arvind Kejriwal ਦੀ ਜਿਹੜੀ ਕੱਲ ਜ਼ਮਾਨਤ ਦਿੱਤੀ ਸੀਗੀ ਰੋਜ਼ ਰਾਊਜ਼ ਐਵਨਿਊ ਕੋਰਟ ਨੇ, ਉਹ ਟ੍ਰਾਇਲ ਕੋਰਟ ਹੈ ਔਰ ਉਹਨੇ ਜਿਹੜੀ ਜ਼ਮਾਨਤ ਦਿੱਤੀ ਸੀ ਇੱਕ ਲੱਖ ਦੇ ਮੁਚਲਕੇ ਤੇ। ਉਹਦੇ ਬਾਅਦ ਸਵੇਰੇ ਐਨਫੋਰਸਮੈਂਟ ਡਾਇਰੈਕਟੋਰੇਟ ਜਿਹੜਾ ਹੈਗਾ, ਈਡੀ ਜਿਹੜਾ ਹੈ, ਉਹ ਹਾਈ ਕੋਰਟ ਚਲੇ ਗਿਆ ਔਰ ਹਾਈ ਕੋਰਟ ਜਾ ਕੇ ਉਹਨਾਂ ਨੇ ਜਿਹੜਾ ਇੱਕ ਆਪਣੀ ਪਲੀ ਪਾਈ ਔਰ ਇੱਕ ਐਪਲੀਕੇਸ਼ਨ ਲਾਈ ਔਰ ਉਹਨਾਂ ਨੇ ਕਿਹਾ ਕਿ ਹਾਈ ਕੋਰਟ ਦੇ ਵਿੱਚ ਇੱਕ ਹਜੇ ਮੈਟਰ ਸੁਣਵਾਈ ਤੇ ਆਣਾ ਹੈ, ਅਰਜੈਂਟ ਮੈਟਰ ਹੈਗਾ, ਤੇ ਤਾਂ ਤੱਕ ਸਾਰੇ ਮਾਮਲੇ ਤੇ ਖਾਸ ਕਰਕੇ ਬੇਲ ਤੇ ਜਿਹੜਾ ਹੈਗਾ, ਜਿਹੜੀ ਟ੍ਰਾਇਲ ਕੋਰਟ ਨੇ ਦਿੱਤੀ ਹੈ, ਨਿਚਲੀ ਅਦਾਲਤ ਨੇ ਦਿੱਤੀ ਹੈ, ਉਸ ਤੇ ਰੋਕ ਲਾਈ ਜਾਏ ਔਰ ਹਾਈ ਕੋਰਟ ਨੇ ਉਸ ਤੇ ਰੋਕ ਲਾ ਵੀ ਦਿੱਤੀ। ਸਾਰੀ ਸਿਚੁਏਸ਼ਨ ਜਿਹੜੀ ਹੈ ਬੜੀ ਲੀਗਲ ਹੈਗੀ ਹੈਗੀ ਹੈ ਔਰ ਕਾਨੂੰਨੀ ਇਹਦੇ ਪੱਖ ਕੀ ਹੈ, ਇਸ ਦੇ ਲਈ ਅਸੀਂ ਗੱਲਬਾਤ ਕਰਾਂਗੇ। ਮੇਰੇ ਨਾਲ ਜੁੜੇ ਨੇ ਰਾਜਵਿੰਦਰ ਸਿੰਘ ਬੈਂਸ, ਜਿਹੜੇ ਕਿ ਸੀਨੀਅਰ ਐਡਵੋਕੇਟ ਨੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਔਰ ਨਾਲ ਹੀ ਉਹ ਸੁਪਰੀਮ ਕੋਰਟ ਦੇ ਵੀ ਐਡਵੋਕੇਟ ਨੇ। ਸਰ, ਤੁਸੀਂ ਸੁਣ ਪਾ ਰਹੇ ਹੋ ਮੈਨੂੰ?
ਸਤਿ ਸ਼੍ਰੀ ਅਕਾਲ ਸਰ।
ਬਿਲਕੁਲ ਸੁਣ ਰਿਹਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਇਹ ਜਿਹੜੀ ਸਾਰੀ ਸਿਚੁਏਸ਼ਨ ਹੋਈ ਹੈ, ਲੀਗਲ ਪੱਖ ਤੋਂ ਅਸੀਂ ਦੇਖਦੇ ਹਾਂ, ਕਿਉਂਕਿ ਆਲਰੇਡੀ ਸਬ ਜੁਡਿਸ ਮੈਟਰ ਤੇ ਕੱਲ ਬੇਲ ਲੱਗ ਜਾਂਦੀ ਹੈ Arvind Kejriwal ਜਿਹੜੇ ਕਿ ਸੀਐਮ ਨੇ, ਕਨਵੀਨਰ ਨੇ, ਪਰ ਇਹ ਉਹ ਕਿਉਂਕਿ ਜਿਹੜਾ ਇੱਕ ਲਿਕਰ ਪਾਲਿਸੀ ਸਕੈਮ ਹੈਗਾ, ਮਨੀ ਲਾਂਡਰਿੰਗ, ਉਹਦੇ ਵਿੱਚ ਈਡੀ ਨੇ ਉਹਨਾਂ ਨੂੰ ਗ੍ਰਿਫਤਾਰ ਇੱਕੀ ਮਾਰਚ ਨੂੰ ਕੀਤਾ ਸੀਗਾ। ਹੁਣ ਉਹ ਲੰਬਾ ਵਿੱਚ ਉਹਨੂੰ ਇੰਟਰਮ ਬੇਲ ਵੀ ਮਿਲਦੀ ਹੈ, ਸੁਪਰੀਮ ਕੋਰਟ ਤੋਂ ਇੰਟਰਮ ਬੇਲ ਲੈ ਕੇ ਆਉਂਦੇ ਨੇ, ਇੱਕ ਜੂਨ ਨੂੰ ਫਿਰ ਸਰੈਂਡਰ ਕਰਨਾ ਪੈਂਦਾ ਹੈ। ਉਹਦੇ ਬਾਅਦ ਹੁਣ ਫਿਰ ਦੁਬਾਰਾ ਤੋਂ ਜਦੋਂ ਮਤਲਬ ਕਿ ਹੁਣ ਉਹਨਾਂ ਦੀ ਬੇਲ ਐਪਲੀਕੇਸ਼ਨ ਲਾਈ ਗਈ, ਕਿਉਂਕਿ ਸੁਪਰੀਮ ਕੋਰਟ ਨੇ ਕਿਹਾ ਸੀਗਾ ਕਿ ਨਿਚਲੀ ਅਦਾਲਤ ਦੇ ਵਿੱਚ ਜਾਓ ਤੁਸੀਂ, ਉੱਥੋਂ ਬੇਲ ਜਿਹੜੀ ਹੈ ਲਵਾਓ ਪੱਕੀ ਜ਼ਮਾਨਤ ਲਈ। ਕੱਲ ਪੱਕੀ ਜ਼ਮਾਨਤ ਹੋ ਜਾਂਦੀ ਹੈ। ਰਿਲੀਜ਼ ਆਰਡਰ ਜਿਹੜੇ ਹਜੇ ਜੋ ਖਬਰਾਂ ਆ ਰਹੀਆਂ ਨੇ ਅਪਲੋਡ ਨਹੀਂ ਹੋਏ ਸੀਗੇ, ਉਸ ਤੋਂ ਪਹਿਲੇ ਪਹਿਲੇ ਈਡੀ ਜਿਹੜੀ ਹੈ ਉਹ high court, Delhi high court ਪਹੁੰਚ ਜਾਂਦੀ ਹੈ ਜੀ।
ਆਮ ਤੌਰ ਤੇ ਬੇਲ ਐਪਲੀਕੇਸ਼ਨ ਨੂੰ ਕਦੀ ਸਟੇ ਕਰਦੀ ਨਹੀਂ ਹੈ, ਉਹ ਵੀ ਜਦੋਂ ਤੁਹਾਡੇ ਕੋਲ ਪੂਰੀ ਅਪੀਲ ਆਈ ਨਾ ਹੋਵੇ, ਪਟੀਸ਼ਨ ਤੁਸੀਂ ਦੇਖੀ ਨਾ ਹੋਵੇ, ਹੀਨੀਅਸ ਕ੍ਰਾਈਮ ਨਾ ਹੋਵੇ, ਜਿੱਥੇ ਲੱਗਦਾ ਕਿ ਦੇਸ਼ ਛੱਡ ਕੇ ਕ੍ਰਿਮੀਨਲ ਭੱਜ ਜਾਏਗਾ, ਕੋਈ ਫੋਰਨ ਨੈਸ਼ਨਲ ਨਾ ਹੋਵੇ, ਕੋਈ ਮਲਟੀਪਲ ਸੀਰੀਅਲ ਕਿਲਰ ਨਾ ਹੋਵੇ, ਕੋਈ ਵੱਡਾ ਇੰਟਰਨੈਸ਼ਨਲੀ ਵਾਂਟਡ ਟੈਰਰਿਸਟ ਨਾ ਹੋਵੇ।
ਹੂੰ
ਸ਼ਾਰਟ ਆਫ that, ਜੋ ਟ੍ਰਾਇਲ ਦੇ ਬੇਸ ਤੇ ਕਿਸੇ ਨੂੰ ਜ਼ਮਾਨਤ ਦੇ ਦਿੰਦੀ ਹੈ ਤਾਂ ਸਿਰਫ ਦੋ ਤਿੰਨ ਹੀ ਗਰਾਊਂਡਸ ਹੈ ਜਿਸ ਤੇ ਅਸੀਂ higher court, high court cancel ਕਰ ਸਕਦਾ ਬੇਲ ਨੂੰ।
ਹੂੰ
ਉਹ ਹੈ ਕਿ ਜਾਂ ਤਾਂ ਉਹਨਾਂ ਨੇ ਕਿਸੇ ਵਿਟਨੈਸ ਨੂੰ ਤੰਗ ਕੀਤਾ ਹੋਵੇ, ਉਹਨੂੰ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕੀਤੀ ਹੋਵੇ, ਜਾਂ ਕੋਈ ਐਵੀਡੈਂਸ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੋਵੇ, ਜਾਂ ਉਹ ਦੇਸ਼ ਤੋਂ ਭੱਜਣਾ ਚਾਹੁੰਦੇ ਹੋਣ। ਇਹ ਤਿੰਨੋਂ ਚੀਜ਼ਾਂ chief minister, sitting chief minister ਦੇ ਬਿਲਕੁਲ ਲਾਗੂ ਨਹੀਂ ਹੁੰਦੀਆਂ। ਨਾ ਉਹਨੇ ਦੇਸ਼ ਛੱਡਣਾ, ਨਾ ਉਹ ਐਸੀ ਚੀਜ਼ ਹੈ ਕਿ ਕਿਸੇ ਹੋਰ ਦੇਸ਼ ਵਿੱਚ ਭੱਜ ਜਾਏਗਾ, ਨਾ ਉਸ ਪੋਜੀਸ਼ਨ ਦੇ ਵਿੱਚ ਜਿਹੜੇ ਗਵਾਹ ਹੈ, ਇੰਨੇ ਸਾਲਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੇ ਉਹ ਉਦੋਂ ਇਨਫਲੂਐਂਸ ਨਹੀਂ ਕਰ ਸਕਿਆ ਜਦੋਂ ਬਾਹਰ ਸੀ, ਤੇ ਹੁਣ ਇਨਫਲੂਐਂਸ ਕਰਨ ਦਾ ਸਵਾਲ ਹੀ ਖਤਮ ਹੋ ਜਾਂਦਾ, ਕਿਉਂਕਿ ਜਿਹੜੇ ਵੀ ਕੇਸ ਹੈ ਬੜਾ ਸਿੱਧਾ ਜਿਹਾ ਹੈ ਕਿ ਤੁਸੀਂ ਇੱਕ ਪਾਲਿਸੀ ਬਣਾਈ, ਉਹਦੇ ਲਈ ਤੁਸੀਂ ਪੈਸੇ ਲਿੱਤੇ, ਪੈਸੇ ਜਿਹੜੇ ਟਰੈਕ ਹੈ, ਆ ਪੈਸੇ ਦਾ ਜਿਹੜਾ ਟ੍ਰੇਲ ਹੈ, ਉਹ ਸਾਰਾ ਹੀ ਡਿਜੀਟਲ ਐਵੀਡੈਂਸ ਜਾਂ ਡਾਕੂਮੈਂਟਰੀ ਐਵੀਡੈਂਸ ਹੋਏਗਾ।
ਜੀ
ਸੋ ਇਸ ਕਰਕੇ ਇਸ ਸਿਚੁਏਸ਼ਨ ਤੇ ਬੇਲ ਬਿਲਕੁਲ ਜਾਇਜ਼ ਸੀ। ਇਹ ਅਫਸੋਸ ਦੀ ਗੱਲ ਹੈ ਕਿ ਸਾਡੇ ਹਾਇਰ ਕੋਰਟ ਪੋਲੀਟੀਕਲ ਕੰਸੀਡਰੇਸ਼ਨ ਤੇ ਜਾਂ ਕਿਸੇ ਕਾਰਨ ਵਜੋਂ un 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 unprecedented order pass ਕਰ ਰਹੇ ਨੇ ਇਸ ਕੇਸ ਵਿੱਚ।
ਹੂੰ
ਇਹ ਕੇਸ ਉਹੋ ਜਿਹਾ ਹੈ ਨਹੀਂ ਕਿ ਕਿਸੇ ਨੂੰ ਮਹੀਨੋਂ ਭਰ ਜੇਲ੍ਹ ਵਿੱਚ ਰੱਖਿਆ ਜਾਵੇ। ਇਹ ਕੇਸ ਬਿਲਕੁਲ ਉਹੋ ਜਿਹਾ ਨਹੀਂ ਹੈ ਕਿਸੇ ਨੂੰ ਸਾਲ ਭਰ ਜੇਲ੍ਹ ਵਿੱਚ ਰੱਖਿਆ ਜਾਵੇ। ਤੁਹਾਨੂੰ ਯਾਦ ਹੋਵੇਗਾ ਥ੍ਰੀ ਜੀ ਸਕੀਮ ਜਾਂ ਫੋਰ ਜੀ ਸਕੈਮ ਸੀ, ਪਝੱਤਰ ਹਜ਼ਾਰ ਕਰੋੜ ਕਿਹਾ ਜਾਂਦਾ ਸੀ।
ਜੀ ਜੀ
ਉਹਦੇ ਵਿੱਚ ਸਾਰੇ ਹੀ ਮੁਜਰਮਾਂ ਨੂੰ ਛੇ ਮਹੀਨੇ ਦੇ ਵਿੱਚ ਸੁਪਰੀਮ ਕੋਰਟ ਨੇ ਬੇਲ ਦੇ ਦਿੱਤੀ ਸੀ, ਕਹਿ ਕੇ ਕਿ ਜਿਹੜਾ ਫਾਈਨੈਂਸ਼ੀਅਲ, ਜਿੰਨਾ ਮਰਜ਼ੀ ਫਾਈਨੈਂਸ਼ੀਅਲ ਸਕੈਮ ਹੋਵੇ, ਔਰ ਜਿਹੜੇ ਪਬਲਿਕ ਸਰਵੈਂਟਸ ਹੈ ਜਾਂ ਪਬਲਿਕ ਅਥਾਰਟੀਜ਼ ਹੈ ਜਾਂ ਪਬਲਿਕ ਲੀਡਰਸ ਹੈ, ਉਹਨਾਂ ਦੇ ਲਈ ਕਦੀ ਵੀ ਇਹ ਉਹਨਾਂ ਦੇ ਵਿੱਚ ਇਹ ਕਦੀ ਨਹੀਂ ਸੋਚਿਆ ਜਾ ਸਕਦਾ ਕਿ ਉਹ ਦੇਸ਼ ਛੱਡ ਜਾਣਗੇ ਜਾਂ ਕੋਰਟ ਵਿੱਚ ਨਹੀਂ ਆਉਣਗੇ।
ਤੇ ਜਦ ਤੱਕ ਸਾਡੇ ਕੋਲ ਇਹ ਸਬੂਤ ਨਹੀਂ ਆਉਂਦਾ ਕਿ ਇਹਨਾਂ ਨੇ ਕੋਈ ਐਵੀਡੈਂਸ ਟੈਂਪਰ ਕੀਤਾ ਹੈ, ਉਦ ਤੱਕ ਅਸੀਂ ਉਹਨਾਂ ਨੂੰ ਕਿਵੇਂ ਅੰਦਰ ਰੱਖ ਸਕਦੇ, ਜਦੋਂ ਕਿ ਸਾਡੇ ਦੇਸ਼ ਵਿੱਚ ਟਰਾਇਲ ਨੂੰ ਕਈ ਸਾਲ ਲੱਗਦੇ ਨੇ।
ਜੀ
ਇਸ ਕੇਸ ਵਿੱਚ ਤਾਂ ਇਨਵੈਸਟੀਗੇਸ਼ਨ ਨੂੰ ਵੀ ਕਈ ਸਾਲ ਤੋਂ ਈਡੀ ਕਰ ਰਹੀ ਹੈ।
ਹੂੰ
ਇੰਨੇ ਸਾਲ ਵਿੱਚ ਈਡੀ ਨੂੰ ਇਹ ਸਬੂਤ ਨਹੀਂ ਲੱਭਿਆ। ਔਰ ਤੁਸੀਂ ਦੇਖੋ ਕਿੰਨਾ ਛੋਟੀ ਜਿਹੀ ਗੱਲ ਹੈ, ਜਿਹੜਾ ਇਲੈਕਟੋਰਲ ਬੌਂਡ ਹੈ ਉਹ ਇਸ ਤੋਂ ਘੱਟੋ ਘੱਟ ਸੌ ਗੁਣਾ ਵੱਡਾ ਸਕੈਮ ਹੈ।
ਹੂੰ
ਉਸ ਦੇ ਬਾਵਜੂਦ ਉਹਦੇ ਵਿੱਚ ਐਫ ਆਈ ਆਰ ਦਰਜ ਨਹੀਂ ਹੋਇਆ।
ਹੂੰ
ਇੱਥੇ ਈਡੀ, ਇਸ ਦਾ ਮਤਲਬ ਕਿ ਜਿਹੜਾ ਫੈਡਰਲ ਸਟਰਕਚਰ ਹੈ, ਜਿਹੜੀ ਰਿਸਪੈਕਟ ਔਰ ਵਰਕਿੰਗ ਰਿਲੇਸ਼ਨਸ਼ਿਪ ਸਟੇਟਸ ਦੀ ਔਰ ਯੂਨੀਅਨ ਗਵਰਨਮੈਂਟ ਵਿੱਚ ਹੋਣੀ ਚਾਹੀਦੀ ਹੈ, ਉਹ ਕਿਸੇ ਹਿਸਾਬ ਨਾਲ ਉਹ ਮਰਿਆਦਾ ਨੂੰ ਤੋੜਿਆ ਜਾ ਰਿਹਾ ਬਾय ਸੈਂਟਰਲ ਏਜੰਸੀਜ਼।
ਜੀ ਸਰ, ਜਿੱਥੋਂ ਤੱਕ ਗੱਲ ਕਰੀਏ, ਕਿਉਂਕਿ ਜਦੋਂ ਬੇਲ ਐਪਲੀਕੇਸ਼ਨ ਤੇ ਜਦੋਂ ਜਿਰ੍ਹਾ ਹੋਈ, ਬਹਿਸ ਹੋਈ, ਤੇ ਕੱਲ ਜਿਸ ਤਰੀਕੇ ਦੇ ਨਾਲ ਬਹਿਸ ਹੋਈ, ਦੋ ਦਿਨਾਂ ਵਾਸਤੇ ਬਹਿਸ ਹੋਈ ਕੱਲ, ਜਿਹੜੇ ਉੱਥੇ ਟ੍ਰਾਇਲ ਕੋਰਟ ਦੇ ਜਿਹੜੇ ਜੱਜ ਸੀਗੇ ਉਹਨਾਂ ਨੇ ਉਹ ਪੂਰੀ ਦੀ ਪੂਰੀ ਸੁਣਵਾਈ ਕਰਨ ਤੋਂ ਬਾਅਦ ਰਿਜ਼ਰਵ ਰੱਖ ਲਿਆ ਸੀਗਾ ਕੱਲ ਸਵੇਰੇ ਇੱਕ ਵਾਰੀ ਸਾਰਾ ਦਾ ਸਾਰਾ ਡਿਸੀਜਨ ਜਿਹੜਾ ਉਹਨਾਂ ਨੇ ਦੇਣਾ ਸੀਗਾ ਬੇਲ ਐਪਲੀਕੇਸ਼ਨ ਤੇ। ਤੇ ਉਹ ਜਿਰ੍ਹਾ ਜਿਹੜੀ ਹੋਈ ਸੀ ਉਹਦੇ ਵਿੱਚ ਸਾਰੀਆਂ ਗੱਲਾਂ ਕਹੀਆਂ ਗਈਆਂ ਸੀ, ਇਨਫਲੂਐਂਸ ਵਾਲੀ ਗੱਲ ਤੁਸੀਂ ਜਿੱਦਾਂ ਕਹੀ ਜਾਂ ਇਹ ਸਾਰੀਆਂ ਦਲੀਲਾਂ ਜਿਹੜੀਆਂ ਡਿਫੈਂਸ ਕਾਉਂਸਲ ਵੱਲੋਂ ਦਿੱਤੀਆਂ ਗਈਆਂ ਸੀਗੀਆਂ। ਉੱਥੇ ਵੀ ਈਡੀ ਨੇ ਆਪਣੇ ਤਰਫ ਤੋਂ ਜਿਹੜੀ ਇੱਕ ਪ੍ਰੋਸੀਕਿਊਸ਼ਨ ਨੇ ਗੱਲ ਕੀਤੀ ਸੀ, ਉਹ ਇਹੀ ਗੱਲ ਕੀਤੀ ਸੀਗੀ ਕਿ ਜਿਹੜਾ ਮੈਟਰ ਹੈਗਾ ਉਹ ਮਤਲਬ ਕਿ ਉਹਨਾਂ ਨੇ ਕੁਝ ਰਿਕਵਰੀ ਦੀਆਂ ਤੇ ਹੋਰ ਤਰੀਕੇ ਦੀਆਂ ਕਾਫੀ ਸਾਰੀਆਂ ਗੱਲਾਂ ਜਿਹੜੀਆਂ ਕੀਤੀਆਂ ਸੀ, ਆਪਣਾ ਪੱਖ ਰੱਖਿਆ ਸੀ ਉਹਨਾਂ ਨੇ ਮਜ਼ਬੂਤੀ ਨਾਲ, ਪਰ ਉੱਥੋਂ ਫੇਰ ਵੀ ਉਹਨਾਂ ਨੂੰ ਬੇਲ ਦੇ ਦਿੱਤੀ ਜਾਂਦੀ ਹੈ ਤੇ ਉਸ ਤੋਂ ਪਹਿਲੇ ਇੰਟਰਿਮ ਬੇਲ ਸੁਪਰੀਮ ਕੋਰਟ ਤੋਂ ਹੋਈ ਹੈ। ਇਹ ਸਾਰੀਆਂ ਗੱਲਾਂ ਜਿਹੜੀਆਂ ਉਹ ਕੀ ਜਿਹੜੇ ਅਰਵਿੰਦ Arvind Kejriwal ਨੇ ਉਹਨਾਂ ਦੇ ਹੱਕ ਦੇ ਵਿੱਚ ਨਹੀਂ ਸੀ ਜਾਂਦੀਆਂ ਤੇ ਉੱਥੇ ਜਾ ਕੇ ਜਿਸ ਤਰੀਕੇ ਨਾਲ ਸਟੇ ਹੋਈ ਹੈ, ਜਦੋਂ ਕਿ ਤੁਸੀਂ ਕਿਹਾ ਕਿ ਸਟੇ ਜਿਹੜੀ ਹੈ ਇਹੋ ਜਿਹੇ ਜ਼ਿਆਦਾਤਰ ਇਸ ਤਰੀਕੇ ਦੇ ਨਾਲ ਜਿਹੜੀ ਹੈ ਉਹ ਕੀਤੀ ਨਹੀਂ ਜਾਂਦੀ ਹੈ ਬੇਲ ਆਰਡਰਸ।
ਬਿਲਕੁਲ, ਜੇ ਅਸੀਂ ਸੋਚੀਏ ਕਿ ਕਿਹਨਾਂ ਕੇਸਾਂ ਵਿੱਚ ਇੱਦਾਂ ਦੀ ਸਟੇ, ਜਦੋਂ ਤੁਹਾਡੇ ਕੋਲ ਜੱਜਮੈਂਟ ਦੀ ਕਾਪੀ ਨਾ ਆਈ ਹੋਵੇ, ਜਦੋਂ ਤੁਹਾਡੇ ਕੋਲ ਗਰਾਊਂਡਸ ਆਫ ਅਪੀਲ ਤਿਆਰ ਨਾ ਹੋਣ, ਜਦੋਂ ਤੁਹਾਡੀ ਫਾਰਮਲੀ ਪਟੀਸ਼ਨ ਲੱਗੀ ਨਾ ਹੋਵੇ, ਤੁਸੀਂ ਸਟੇ। ਇੱਕ ਵਾਰੀ ਤਾਂ ਹੋਇਆ ਸੀ ਜੈਲਲਿਤਾ ਦੇ ਕਨਵਿਕਸ਼ਨ ਤੋਂ ਬਾਅਦ, ਅਪੀਲ ਹਲੇ ਫਾਈਲ ਨਹੀਂ ਹੋਈ ਤੇ ਸੁਪਰੀਮ ਕੋਰਟ ਤੋਂ ਸਟੇ ਲੈ ਕੇ ਆ ਗਏ ਸੀ।
ਜੀ
ਇਸੇ ਤਰ੍ਹਾਂ ਵਾਰੀ ਹੁੰਦਾ ਸੀ ਮਿਸਟਰ ਖਾਨ, ਉਹਨਾਂ ਦੀ ਵੀ ਸਜ਼ਾ ਤੋਂ ਪਹਿਲਾਂ ਹੀ, ਅਪੀਲ ਹੋਣ ਤੋਂ ਪਹਿਲਾਂ ਹੀ ਉਹਨਾਂ ਦੀ ਹੋ ਗਈ ਸੀ ਬੇਲ। ਤੇ ਇਹ ਉਸ ਦੋਨੋਂ ਕੇਸਾਂ ਵਿੱਚ ਇਹ ਕਿ ਜਿਹੜਾ ਸਾਰੇ ਦੇਸ਼ ਨੂੰ ਬੜਾ ਬੁਰਾ ਲੱਗਾ ਸੀ ਕਿ ਜੇ ਕਾਨੂੰਨ ਸਭ ਲਈ ਇੱਕ ਹੈ, ਕੋਈ ਵੀ ਕਾਨੂੰਨ ਦਾ ਉਸੇ ਕਾਨੂੰਨ ਦੇ ਹਿਸਾਬ ਨਾਲ ਤੁਹਾਨੂੰ ਦੇ ਚੱਲਣਾ ਚਾਹੀਦਾ।
ਹੂੰ ਹੂੰ
ਹੁਣ ਜੇ ਕਾਨੂੰਨ ਸਭ ਤੋਂ, ਹਰ ਕ੍ਰਿਮੀਨਲ ਟ੍ਰਾਇਲ ਵਿੱਚ ਬੇਲ ਇੱਕ ਆਰਡੀਨਰੀ ਚੀਜ਼ ਹੈ ਔਰ ਬੇਲ ਡਿਪੈਂਡ ਕਰਦਾ ਹੀਨੀਅਸ ਆਫ ਕ੍ਰਾਈਮ ਤੇ, ਕ੍ਰਾਈਮ ਕਿੰਨਾ ਹੀਨੀਅਸ ਹੈ।
ਜੀ
ਇਹ ਇੱਕ ਫਾਈਨੈਂਸ਼ੀਅਲ ਕ੍ਰਾਈਮ ਹੈ, ਛੋਟੀ ਜਿਹੀ ਪਾਲਿਸੀ ਡਿਸੀਜਨ ਵਿੱਚ ਪੰਜ ਸੌ ਕਰੋੜ ਦਾ ਮਾਮਲਾ ਜਾਂ ਡੇਢ ਸੌ ਕਰੋੜ ਦਾ ਮਾਮਲਾ ਦਾ ਮਾਮਲਾ ਤੁਸੀਂ ਚੀਫ ਮਿਨਿਸਟਰ ਦੇ ਕੋਈ ਡਾਇਰੈਕਟ ਤੁਹਾਨੂੰ ਨਹੀਂ ਮਿਲ ਰਿਹਾ, ਫਿਰ ਤੁਸੀਂ ਕੋਈ ਤੁਸੀਂ ਹਲੇ ਤੱਕ ਮਨੀ ਰਿਕਵਰ ਨਹੀਂ ਕੀਤੀ, ਫਿਰ ਤੁਸੀਂ ਜਿਹੜਾ ਕਹਿ ਗੋਆ ਇਲੈਕਸ਼ਨ ਚ ਇਹਨਾਂ ਨੇ ਖਰਚਿਆ ਉਹ ਕਿਹੜੀ ਪੋਲੀਟੀਕਲ ਨਹੀਂ ਖਰਚਦੀ।
ਜੀ ਹੂੰ
ਸੱਚ ਹੈ। ਹਰ ਪੋਲੀਟੀਕਲ ਪਾਰਟੀ ਨੂੰ ਲੋਕੀ ਪੈਸੇ ਦਿੰਦੇ ਨੇ ਕਿਸੇ ਨਾ ਕਿਸੇ ਹਿਸਾਬ, ਔਰ ਸਭ ਤੋਂ ਵੱਡਾ ਸਬੂਤ ਤਾਂ ਆ ਹੀ ਗਿਆ ਕਿ ਯੂਨੀਅਨ ਗਵਰਨਮੈਂਟ ਵੀ ਇਸੇ ਤਰ੍ਹਾਂ ਜਿਹੜੀ ਪਾਰਟੀ ਚਲਾ ਰਹੀ ਇਸੇ ਤਰ੍ਹਾਂ। ਸੋ ਜਦੋਂ ਇੰਨਾ ਸਪਸ਼ਟ ਹੋ ਕਿ ਦੇਸ਼ ਦਾ ਪੋਲੀਟੀਕਲ ਹਿਸਾਬ ਨਾਲ ਚੱਲ, ਵੱਡੇ ਕਾਰਪੋਰੇਟਸ ਤੋਂ ਪੈਸੇ ਲੈ ਕੇ ਲਾਉਂਦੇ ਨੇ, ਇਸ ਕਰਕੇ ਆਰੋਪ ਜੇ ਤੁਸੀਂ ਸਾਬਤ ਕਰਦੇ ਹੋ ਤਾਂ ਠੀਕ ਹੈ, ਮਗਰ ਜ਼ਮਾਨਤ ਨਾ ਦੇਣੀ ਤਾਂ ਬਿਲਕੁਲ ਗਲਤ ਹੈ। ਐਕਸੈਪਟਡ ਸਟੈਂਡਰਡ ਜਿਹੜੇ ਜੁਡੀਸ਼ੀਅਲ ਸਟੈਂਡਰਡਸ ਹੈ, ਉਸ ਹਿਸਾਬ ਨਾਲ ਹਰ ਹਾਲਤ ਵਿੱਚ ਇੱਦਾਂ ਦੇ ਕੇਸ ਵਿੱਚ ਤਾਂ ਐਂਟੀਸਿਪੇਟਰੀ ਬੇਲ ਵੀ ਮਿਲਣੀ ਚਾਹੀਦੀ ਸੀ, ਸਪੈਸ਼ਲੀ ਸਿਟਿੰਗ ਚੀਫ ਮਿਨਿਸਟਰ।
ਜੀ ਸਰ, ਇਹ ਹੁਣ ਸਿਚੁਏਸ਼ਨ ਕੀ ਹੋਏਗੀ? ਕਿਉਂਕਿ ਉਹਨਾਂ ਨੇ ਕਹਿਤਾ ਕਿ ਅਰਜੈਂਟ ਹੀਅਰਿੰਗ ਤੱਕ, ਜਦੋਂ ਤੱਕ ਨੈਕਸਟ ਹੀਅਰਿੰਗ ਹੋਣੀ ਹੈਗੀ ਹੈ ਹੁਣ ਹਾਈ ਕੋਰਟ 'ਚ, ਦਿੱਲੀ ਹਾਈ ਕੋਰਟ ਦੇ ਵਿੱਚ, ਤਾਂ ਤੱਕ ਉਹਨਾਂ ਤੇ ਸਟੇ ਲਾ ਦਿੱਤੀ ਗਈ ਹੈ। ਹੁਣ ਉਹ ਹੀਅਰਿੰਗ ਤੱਕ ਉਦੋਂ ਕੀ ਮਤਲਬ ਦੁਬਾਰਾ ਤੋਂ ਉਹਨੂੰ ਫਿਰ ਹੁਣ ਹਾਈ ਕੋਰਟ ਹੀ ਇਸ ਤੇ ਦੁਬਾਰਾ ਤੋਂ ਰੋਕ ਨੂੰ ਮਤਲਬ ਕਿ ਹਟਾਏਗੀ, ਉਹਨਾਂ ਨੂੰ ਬੇਲ ਦਿੱਤੀ ਜਿਹੜਾ ਆਰਡਰ ਹੈਗਾ ਉਹ ਫਿਰ ਬਹਾਲ ਕੀਤਾ ਜਾਏਗਾ, ਜਾਂ ਇਹ ਲੰਬਾ ਵੀ ਹੋ ਸਕਦਾ ਹੈ ਕਿ ਸ਼ਾਇਦ ਉਹ ਹੀਅਰਿੰਗ ਅੱਗੇ ਪੈ ਜਾਏ, ਤਰੀਕ ਪੈ ਜਾਏ, ਜਾਂ ਉਸ ਹੀਅਰਿੰਗ ਦੇ ਵਿੱਚ ਵੀ ਐਦਾਂ ਦੇ ਨੁਕਤੇ ਆ ਜਾਣ ਕਿ ਉਹ ਜਿਹੜੀ ਹੈਗੀ ਹੈ ਬੇਲ ਨੂੰ ਜਿਹੜੀ ਮਿਲੀ ਹੈਗੀ ਹੈ ਉਹ ਹੁਣ ਸਟੇ ਤੇ ਹੀ ਰਹਿ ਜਾਏ ਤੇ ਉਹ ਲੰਬਾ ਵੀ ਹੋ ਜਾਏ, ਐਦਾਂ ਵੀ ਹੋ ਸਕਦਾ ਸਰ?
ਸਟੇ ਇਸ ਲਈ ਕਈ ਵਾਰੀ ਦਿੰਦੇ ਆ ਕਿ ਜੀ ਇਰਰੈਪਰੇਬਲ ਡੈਮੇਜ ਹੋ ਜਾਏਗਾ। ਕੀ ਡੈਮੇਜ ਹੋ ਜਾਏਗਾ ਦੱਸੋ?
ਹੂੰ
ਜੇ ਉਹ ਬਾਹਰ ਆ ਜਾਂਦੇ ਆ ਚਾਰ ਦਿਨ ਲਈ, ਤੁਸੀਂ ਤੁਹਾਡੇ ਕੋਲ ਪੂਰਾ ਅਖਤਿਆਰ ਹੈ ਬੇਲ ਕੈਂਸਲ ਕਰ ਦਿੱਤਾ, ਉਹ ਵਾਪਸ ਚਲੇ ਜਾਣਗੇ।
ਹੂੰ
ਇਹਦੇ ਵਿੱਚ ਇਹੋ ਜਿਹੀ ਅਰਜੈਂਸੀ ਕੋਈ ਹੈ ਹੀ ਨਹੀਂ ਕਿ ਕੋਈ ਕੋਰਟ ਬਿਨਾਂ ਪੜ੍ਹੇ, ਬਿਨਾਂ ਗਰਾਊਂਡਸ ਆਫ ਅਪੀਲ ਪੜ੍ਹੇ ਨੂੰ ਸਟੇ ਕਰ ਦਿਓ ਓਰਲ ਰਿਕੁਐਸਟ ਤੇ। ਇਹ ਬਿਲਕੁਲ ਉਸ ਹਿਸਾਬ ਨਾਲ ਥੋੜ੍ਹਾ ਸ਼ੌਕਿੰਗ ਆਰਡਰ ਹੈ। ਐਂਡ ਇਸੇ ਲਈ ਜਿਹੜੀ ਜੁਡੀਸ਼ਰੀ ਦੀ ਜਿਹੜੀ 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 ਲੋਕਾਂ ਵਿੱਚ ਰਿਸਪੈਕਟ ਹੈ ਘਟ ਰਹੀ ਹੈ, ਕਿਉਂਕਿ ਉਹ ਬੰਦਾ ਦੇਖ ਕੇ ਇਨਸਾਫ ਕਰਨ ਲੱਗ ਪਏ ਆ।
ਹੂੰ
ਉਹ ਇਨਸਾਫ ਐਸ ਪਰ ਲਾਅ ਜਾਂ ਰੂਲਸ ਦੇ ਮੁਤਾਬਿਕ ਨਹੀਂ ਕਰ ਰਹੇ। ਤੁਹਾਨੂੰ ਇਹ ਫੀਲਿੰਗ ਨਹੀਂ ਹੁੰਦੀ ਕਿ ਸਭ ਲਈ ਇਨਸਾਫ ਇਕੁਅਲ ਹੈ ਜਾਂ ਸਭ ਲਈ ਸੇਮ ਹੈ, ਜਿਸ ਤਰ੍ਹਾਂ ਇਲੈਕਸ਼ਨ ਕਮਿਸ਼ਨ ਕਰ ਰਿਹਾ ਸੀ ਕਿ ਇੱਕ ਪਾਸੇ ਤੁਸੀਂ ਕਮਿਊਨਲ ਪ੍ਰੋਪੇਗੈਂਡਾ ਕਰੋ, ਦੂਸਰੀ ਸਾਈਡ ਤੇ ਥੋੜ੍ਹਾ ਜਿਹਾ ਸ਼ਬਦ ਵੀ ਤਾਂ ਉਹਦੇ ਮਗਰ ਪੈ ਜਾਓ।
ਜੀ
ਬਿਲਕੁਲ ਉਸੇ ਤਰ੍ਹਾਂ ਹੀ ਇਨਫੋਰਸਮੈਂਟ ਡਾਇਰੈਕਟੋਰੇਟ ਕਰ ਰਿਹਾ, ਸਿਲੈਕਟਿਵਲੀ ਪ੍ਰੋਸੀਕਿਊਸ਼ਨ ਕਰ ਰਿਹਾ। ਉਸੇ ਤਰ੍ਹਾਂ ਜੇ high courts and Supreme Court ਵੀ ਕਰਨ ਲੱਗ ਪਏ, ਫਿਰ ਤਾਂ ਜਿਹੜਾ ਆਪਾਂ ਕਹਿੰਦੇ ਕਾਨੂੰਨ ਦਾ ਰਾਜ ਉਹ ਖਤਮ ਹੋ ਗਿਆ। ਫਿਰ ਤਾਂ ਰਾਜ ਹੋ ਗਿਆ ਜਿਹਦੇ ਕੋਲ ਯੂਨੀਅਨ ਗਵਰਨਮੈਂਟ ਦਾ ਚਾਰਜ ਹੈ, ਜਿਹਦੇ ਕੋਲ ਏਜੰਸੀ ਦਾ ਚਾਰਜ ਹੈ, ਉਹਨਾਂ ਦਾ ਰਾਜ ਹੋ ਗਿਆ। ਫਿਰ ਇਹ ਕਾਨੂੰਨ ਦਾ ਰਾਜ ਨਹੀਂ ਰਹਿ ਜਾਂਦਾ। ਇਸੇ ਕਰਕੇ ਹਾਈ ਕੋਰਟ ਦਾ ਇਹ ਆਰਡਰ ਬਿਨਾਂ ਓਰਲ ਰਿਕੁਐਸਟ ਤੇ ਸਟੇ ਕਰ ਦੇਣਾ, ਜਿਹਦੇ ਵਿੱਚ ਕੋਈ ਕਾਰਨ ਨਹੀਂ ਸੀ, ਕੋਈ ਇਹੋ ਜਿਹਾ ਡੈਮੇਜ ਨਹੀਂ ਸੀ ਹੋਣਾ ਦੇਸ਼ ਨੂੰ ਜਾਂ ਪ੍ਰੋਸੀਕਿਊਸ਼ਨ ਏਜੰਸੀ ਨੂੰ, ਆ ਸਿਟਿੰਗ ਚੀਫ ਮਿਨਿਸਟਰ ਦੇ ਲਈ ਸਟੇ ਕਰਨਾ, ਇਹ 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 ਘੱਟੋ ਘੱਟ ਕਿਸੇ ਵੀ ਜੂਰਿਸਟ ਦੇ ਥੱਲੇ ਨਹੀਂ ਉਤਰਦੀ ਕਿ ਕਿਹੋ ਜਿਹਾ ਆਪਾਂ ਬੇਲ ਐਪਲੀਕੇਸ਼ਨ ਜਾਂ ਬੇਲ ਦੇ ਵਿੱਚ ਇਹੋ ਜਿਹਾ ਕਿਹੋ ਜਿਹਾ ਸਟੇ ਕਰ ਰਹੇ ਹਾਂ।
ਸਿੱਖ
ਇਹਦੇ ਵਿੱਚ ਕੋਈ ਡੈਮੋਲੀਸ਼ਨ ਨਹੀਂ ਸੀ ਕਿ ਕੋਈ ਬਿਲਡਿੰਗ ਢਾਈ ਜਾ ਰਹੀ ਹੈ ਤੁਸੀਂ ਰੋਕ ਦਿਓ।
ਜੀ ਜੀ
ਇਹਦੇ ਵਿੱਚ ਇਹੋ ਜਿਹਾ ਕੋਈ ਇਹੋ ਜਿਹਾ ਡੈਮੇਜ ਨਹੀਂ ਸੀ ਹੋਣਾ।
ਜੀ
ਜੇ ਆਰਡਰ ਨੂੰ ਸੁਣ ਕੇ ਤੁਸੀਂ ਰੋਕ ਕੈਂਸਲ ਕਰ ਸਕਦੇ ਸੀ, ਚਾਰ ਦਿਨਾਂ ਬਾਅਦ ਸੁਣੀ ਜਾਣੀ ਸੀ, ਚਾਰ ਦਿਨਾਂ ਵਿੱਚ ਫਰਕ ਹੀ ਪੈਣਾ ਸੀ, ਪੋਲੀਟੀਕਲ ਫਰਕ ਪੈਣਾ ਸੀ, ਪੋਲੀਟੀਕਲ ਇਹਨਾਂ ਨੇ ਉਹਨੂੰ ਮਾਰਨਾ ਸੀ।
ਹੂੰ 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 ਸਰ
ਸੋ ਪੋਲੀਟੀਕਲ ਕੰਸੀਡਰੇਸ਼ਨ ਤੇ ਕੋਰਟ ਨੇ ਥੋੜ੍ਹੀ ਚੱਲਣਾ।
ਜੀ ਹੂੰ
ਜੇ ਆਮ ਆਦਮੀ ਪਾਰਟੀ ਨੂੰ ਪੋਲੀਟੀਕਲ ਬੂਸਟ ਮਿਲਦੀ ਹੈ ਤੇ ਇਹਦਾ ਮਤਲਬ ਕੋਰਟ ਨੇ ਉਹ ਥੋੜ੍ਹੀ ਦੇਖਣਾ ਜੋ ਪੂਰੀ ਤਿਆਰ।
ਹੂੰ ਹੂੰ
ਇਸ ਕਰਕੇ ਮੈਨੂੰ ਲੱਗਦਾ ਕਿ ਜਿਹੜਾ ਸਟੇ ਹੈ ਉਹ ਲੈਸ ਦੈਨ ਫੇਅਰ ਹੋਇਆ ਇਸ ਕੇਸ ਵਿੱਚ।
ਜੀ ਸਰ, ਇਹ ਪਾਰਟਿਕੂਲਰ ਕੇਸ ਸਾਹਮਣੇ ਆਇਆ ਤਾਂ ਇਹਦਾ ਲੀਗਲ ਪੁਆਇੰਟ ਆਫ View ਅਸੀਂ ਜਾਨਣਾ ਚਾਹਿਆ। ਐਸੇ ਦੇ ਵਿੱਚ ਹੀ ਜਿਸ ਤਰੀਕੇ ਦੇ ਨਾਲ ਕੀ ਇਹਦੇ ਚ ਡਿਫੈਂਸ ਕਾਉਂਸਲ ਸਟੇ ਹੋਣ ਦੇ ਬਾਵਜੂਦ ਕਿਸੇ ਤਰੀਕੇ ਦਾ ਅਪਰ ਕੋਰਟ ਦੇ ਵਿੱਚ ਜਾਂ ਕੋਈ ਸਟੇ ਨੂੰ ਚੈਲੰਜ ਕਰਨ ਦਾ ਕੋਈ ਪ੍ਰੋਵੀਜ਼ਨ ਹੈਗਾ legally, legal point of View ਤੋਂ ਜਾਨਣਾ ਚਾਹਾਂਗੇ।
ਨਹੀਂ, ਇਹ ਸਟੇ ਤਾਂ ਦੋ ਚਾਰ ਦਿਨ ਲਈ ਹੈ ਨਾ ਕਿ ਜਿਸ ਦਿਨ ਕੇਸ ਦੀ ਪਟੀਸ਼ਨ here ਹੋਣ ਜਾਏਗੀ, ਉਸ ਦਿਨ ਉਹ ਡਿਸਾਈਡ ਕਰਨਗੇ ਕਿ ਸਟੇ ਖਤਮ ਕਰਨਾ ਜਾਂ ਨਹੀਂ ਕਰ ਦੇਣਾ। ਸੋ ਪੰਜ ਚਾਰ ਦਿਨ ਦਾ ਗੱਲ ਹੈ, ਦੋ ਚਾਰ ਦਿਨ ਦੀ ਗੱਲ ਹੈਗੀ ਹੈ।
ਠੀਕ ਹੈ ਜੀ।
ਮੇਬੀ ਦਿੱਲੀ ਹਾਈ ਕੋਰਟ ਛੁੱਟੀਆਂ ਵਿੱਚ ਹੈ, ਵਕੇਸ਼ਨ ਬੈਂਚ ਸੁਣੇਗਾ, ਮੇਬੀ ਪਰਸੋਂ ਸੁਣ ਜਾਏ, ਕੱਲ ਸੁਣ ਜਾਏ, ਮੇਰਾ ਮੇਰਾ ਮਤਲਬ ਮੰਡੇ ਨੂੰ ਸੁਣੇਗਾ ਮੋਸਟ ਪ੍ਰੋਬਬਲੀ।
ਜੀ।
ਇਸ ਕਰਕੇ ਮੰਡੇ ਤੱਕ ਤੁਸੀਂ ਇੰਨਾ ਥੋੜਾ ਟਾਈਮ ਹੈ ਕਿ ਤੁਸੀਂ ਚੈਲੰਜ ਵੀ ਨਹੀਂ ਕਰ ਸਕਦੇ। ਸੋ ਇਸ ਕਰਕੇ ਨਾਰਮਲੀ ਤੁਸੀਂ ਵੇਟ ਕਰੋਗੇ ਤਿੰਨ ਦਿਨ ਹੋਰ ਸਹੀ, ਇੰਨੇ ਮਹੀਨੇ ਹੋ ਗਏ, ਤਿੰਨ ਦਿਨ ਹੋਰ ਸਹੀ, ਤਾਂ ਉਸ ਹਿਸਾਬ ਨਾਲ। ਮਗਰ ਜਿਹੜਾ ਇਹੋ ਜਿਹਾ ਆਰਡਰ, ਇਹ ਬਿਲਕੁਲ ਅਨਪ੍ਰੈਸੀਡੈਂਟਡ ਹੈ।
ਠੀਕ ਹੈ sir, thank you sir, thank you so much ਤੁਹਾਡੇ ਸਾਡੇ ਫੋਰਮ ਤੇ ਆਉਣ ਲਈ ਤੇ ਨਾਲ ਹੀ ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ। ਇਹ ਸਾਡੇ ਨਾਲ ਸੀਗੇ ਐਡਵੋਕੇਟ ਰਾਜਵਿੰਦਰ ਸਿੰਘ ਬੈਂਸ। ਇੱਕ ਸਿਚੁਏਸ਼ਨ ਉਭਰੀ ਹੈ, ਲੀਗਲ ਪੁਆਇੰਟ ਆਫ View ਨਾਲ ਅਸੀਂ ਚੀਜ਼ਾਂ ਨੂੰ ਜਾਣਨਾ ਚਾਹੁੰਦੇ ਸੀਗੇ, ਪਰ ਅੱਗੇ ਅਗਲੇ ਦਿਨਾਂ ਦੇ ਵਿੱਚ ਇਸ ਪਾਰਟਿਕੂਲਰ ਕੇਸ ਦੇ ਵਿੱਚ ਜਿਹਦੇ 'ਚ Arvind Kejriwal ਨੂੰ ਬੇਲ ਮਿਲਣ ਦੇ ਬਾਵਜੂਦ ਟ੍ਰਾਇਲ ਕੋਰਟ ਤੋਂ ਨਿਚਲੀ ਅਦਾਲਤ ਨੇ ਬੇਲ ਦੇ ਦਿੱਤੀ, ਹਾਈ ਕੋਰਟ ਚਲੇ ਗਈ ਐਨਫੋਰਸਮੈਂਟ ਡਾਇਰੈਕਟੋਰੇਟ ਜਿਹੜੀ ਏਜੰਸੀ ਹੈਗੀ ਹੈ, ਜਿਨ੍ਹਾਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ ਇੱਕੀ ਮਾਰਚ ਨੂੰ, ਉਹ ਉਹਨਾਂ ਨੇ ਜਾ ਕੇ ਉਹਨਾਂ ਦੀ ਬੇਲ ਆਰਡਰ ਤੇ ਸਟੇ ਕਰਵਾ ਲਈ ਹੈ ਔਰ ਹੁਣ ਜਿਹੜੀ ਇਹ ਸਟੇ ਹੈਗੀ ਹੈ ਤਾਂ ਤੱਕ ਰਹੇਗੀ ਜਦੋਂ ਤੱਕ ਕਿ ਅਗਲੇ ਦਿਨਾਂ ਦੇ ਵਿੱਚ ਜਿਹੜਾ ਉਹਨਾਂ ਨੇ ਖਾਸ ਕਰਕੇ ਪਲੀ ਪਾਈ ਹੈ ਹਾਈ ਕੋਰਟ ਦੇ ਵਿੱਚ ਬਈ ਇੱਕ ਅਰਜੈਂਟ ਮੈਟਰ ਤੇ ਸੁਣਵਾਈ ਹੋਣੀ ਹੈ ਹਾਈ ਕੋਰਟ ਦੇ ਵਿੱਚ, ਜਦ ਤੱਕ ਉਹ ਸੁਣਵਾਈ ਨਹੀਂ ਹੁੰਦੀ ਤਾਂ ਤੱਕ Arvind Kejriwal ਨੂੰ ਜੇਲ੍ਹ ਵਿੱਚ ਹੀ ਰਹਿਣਾ ਪਏਗਾ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਬਿੰਦੂ ਸਿੰਘ ਚੰਡੀ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।